ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਬਹੁਤ ਵਧੀਆ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀ ਜਾਰੀ ਕੀਤੀਆਂ ਗਈਆਂ ਜੀ। ਬਹੁਤ ਵਧੀਆ ਸੈਲਰੀ ਹੈ, ਬਹੁਤ ਵਧੀਆ ਪੋਸਟਾਂ ਰਹਿਣ ਵਾਲੀਆਂ। ਸਾਰੀ ਜਾਣਕਾਰੀ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਘਰ ਬੈਠੇ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਤੁਹਾਨੂੰ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਹਾਂ ਜੀ। ਟੀਚਿੰਗ ਤੇ ਨਾਨ ਟੀਚਿੰਗ ਵੈਕੈਂਸੀਜ਼ ਵੱਡੇ ਪੱਧਰ ਤੇ ਜਾਰੀ ਕੀਤੀਆਂ ਗਈਆਂ। ਸਭ ਤੋਂ ਪਹਿਲਾਂ ਪੋਸਟਾਂ ਦੀ ਗੱਲ ਕਰ ਲੈਂਦੇ ਹਾਂ। ਟੀਜੀਟੀ ਮੈਥ ਦੇ ਵਿੱਚ ਚਾਹੀਦੇ ਜੀ ਇਹਨਾਂ ਨੂੰ, ਛੱਬੀ ਹਜ਼ਾਰ ਰੁਪਇਆ ਕੰਸੋਲੀਡੇਟਡ ਸੈਲਰੀ ਹੈ। ਟੀਜੀਟੀ ਇੰਗਲਿਸ਼, ਇਹਦੇ ਲਈ ਛੱਬੀ ਹਜ਼ਾਰ ਰੁਪਇਆ ਸੈਲਰੀ ਲਿਖੀ ਗਈ ਹੈ ਜੀ। ਟੀਜੀਟੀ ਸੋਸ਼ਲ ਸਾਇੰਸ ਛੱਬੀ ਹਜ਼ਾਰ ਰੁਪਇਆ ਕੰਸੋਲੀਡੇਟਡ ਸੈਲਰੀ ਹੈ। T G T Sanskrit on P R T scale ਪੱਚੀ ਹਜ਼ਾਰ ਪੰਜ ਸੌ ਰੁਪਇਆ ਸੈਲਰੀ ਹੈ, ਕੰਸੋਲੀਡੇਟਡ ਲਿਖੀ ਗਈ ਹੈ ਜੀ। ਪ੍ਰਾਇਮਰੀ ਟੀਚਰ ਚਾਹੀਦੇ ਇਹਨਾਂ ਨੂੰ ਜੀ, ਪੱਚੀ ਹਜ਼ਾਰ ਪੰਜ ਸੌ ਸੈਲਰੀ ਲਿਖੀ ਗਈ ਹੈ ਜੀ। Music teacher, art and craft teacher, computer teacher, P E T female, ਇਹ ਪੀਆਰਟੀ ਸਕੇਲ ਤੇ ਜੋ ਸੈਲਰੀ ਹੈ ਇਹਨਾਂ ਵੱਲੋਂ ਪੱਚੀ ਹਜ਼ਾਰ ਪੰਜ ਸੌ ਇਸ ਸਕੇਲ ਤੇ ਜੋ ਇਹ ਪੋਸਟਾਂ ਭਰੀਆਂ ਜਾਣਗੀਆਂ। ਇਸੇ ਤਰ੍ਹਾਂ ਹੀ ਕਾਉਂਸਲਰ ਦੀ ਪੋਸਟ ਹੈ, ਬਾਈ ਹਜ਼ਾਰ ਰੁਪਇਆ ਕੰਸੋਲੀਡੇਟਡ ਸੈਲਰੀ ਹੈ ਜੀ। ਅਕਾਊਂਟਸ ਕਲਰਕ ਬਾਈ ਹਜ਼ਾਰ ਰੁਪਇਆ ਸੈਲਰੀ ਹੈ ਜੀ। ਐਲਡੀਸੀ ਲੋਅਰ ਡਿਵੀਜ਼ਨ ਕਲਰਕ, ਇਹਦੇ ਲਈ ਉੱਨੀ ਹਜ਼ਾਰ ਰੁਪਇਆ ਸੈਲਰੀ ਹੈ ਜੀ। ਸੀਐਲਟੀ ਅਠਾਰਾਂ ਹਜ਼ਾਰ ਰੁਪਇਆ ਸੈਲਰੀ ਕੰਸੋਲੀਡੇਟਡ ਜੀ। ਹੈਡ ਮਿਸਟਰੈਸ ਇੱਕੀ ਹਜ਼ਾਰ ਸੱਤ ਸੌ ਕੰਸੋਲੀਡੇਟਡ ਸੈਲਰੀ ਹੈ ਜੀ। ਇਸੇ ਤਰ੍ਹਾਂ ਹੀ teachers for pre primary, music teacher cum librarian, ਇਹਦੇ ਲਈ ਸੈਲਰੀ ਕ੍ਰਮਵਾਰ ਸੋਲਾਂ ਹਜ਼ਾਰ ਦੋ ਸੌ, ਸੋਲਾਂ ਹਜ਼ਾਰ ਦੋ ਸੌ ਲਿਖੀ ਗਈ ਹੈ ਜੀ। ਤਾਂ ਇਹ ਜੋ ਪੋਸਟਾਂ ਹੈ ਜੀ, ਆਰਮੀ ਪਬਲਿਕ ਸਕੂਲ ਅਬੋਹਰ ਵੱਲੋਂ ਜਾਰੀ ਕੀਤੀਆਂ ਗਈਆਂ। ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਇਹਨਾਂ ਦੀ ਵੈਬਸਾਈਟ ਹੈ ਜੀ W W W dot A P S Abohar dot com। ਇਸ ਵੈਬਸਾਈਟ ਤੇ ਜਾ ਕੇ ਤੁਸੀਂ ਇੱਕ ਪਰਫਾਰਮਾ ਡਾਊਨਲੋਡ ਕਰ ਸਕਦੇ ਹੋ। ਪਰਫਾਰਮੇ ਨੂੰ ਭਰਨ ਤੋਂ ਬਾਅਦ ਸਾਰੇ ਦਸਤਾਵੇਜ਼ ਨਾਲ ਲਗਾ ਕੇ ਤੇ ਨਾਲ ਹੀ ਇੱਕ ਸੌ ਰੁਪਏ ਦਾ ਡਿਮਾਂਡ ਡਰਾਫਟ ਵੀ ਬਣਾਉਣਾ ਏਪੀਐਸ ਅਬੋਹਰ ਦੇ ਪੱਖ ਦੇ ਵਿੱਚ, ਤੁਸੀਂ ਨਾਲ ਲਗਾ ਕੇ ਇਹਨਾਂ ਤੱਕ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਤੱਕ ਪਹੁੰਚਦਾ ਕਰ ਸਕਦੇ ਹੋ ਇਹਨਾਂ ਦੇ ਦਫ਼ਤਰ ਵਿਖੇ ਜੀ। ਦਫ਼ਤਰ ਦਾ ਪਤਾ ਹੈਗਾ ਜੀ ਏਪੀਐਸ ਅਬੋਹਰ, ਮਿਲਟਰੀ ਸਟੇਸ਼ਨ, ਫਾਜ਼ਿਲਕਾ ਰੋਡ, ਅਬੋਹਰ ਇੱਕ ਪੰਜ ਦੋ ਇੱਕ ਇੱਕ ਛੇ। ਇਸ ਪਤੇ ਤੇ ਤੁਸੀਂ ਇਹਨਾਂ ਨੂੰ ਅਰਜ਼ੀਆਂ ਭੇਜ ਸਕਦੇ ਹੋ। ਤਾਂ ਬਹੁਤ ਵਧੀਆ ਮੌਕਾ ਜੀ, ਬਹੁਤ ਵਧੀਆ ਪੋਸਟਾਂ ਤੇ ਬਹੁਤ ਵਧੀਆ ਸੈਲਰੀ ਹੈ। ਯੋਗ ਉਮੀਦਵਾਰ ਅਪਲਾਈ ਕਰਕੇ ਇਹਨਾਂ ਪੋਸਟਾਂ ਦੇ ਲਈ ਲਾਹਾ ਲੈ ਸਕਦੇ ਹੋ ਜੀ। ਧੰਨਵਾਦ।